ਅਤਿਆਚਾਰੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਤਿਆਚਾਰੀ ਸਰਕਾਰ ਮੁਰਦਾਬਾਦ!
ਅੱਜ ਦਾ ਜਿਹੜਾ ਬੰਦ ਆ, ਜਿਹੜਾ ਪਿਛਲੀ ਦਿਨੀਂ ਹਰਿਆਣਾ ਸਰਕਾਰ ਨੇ ਸਾਡੇ ਕਿਸਾਨਾਂ ਤੇ ਬੇਤਹਾਸ਼ਾ ਅੱਤਿਆਚਾਰ ਕੀਤਾ ਆ ਔਰ ਹੁਣ ਤੱਕ ਅੱਤਿਆਚਾਰ ਕੀਤਾ ਜਾ ਰਿਹਾ ਆ, ਉਹਦੇ ਰੋਸ ਵਜੋਂ ਔਰ ਜਿਹੜੀਆਂ ਕਿਸਾਨੀ ਮੰਗਾਂ ਸਾਡੀਆਂ ਮੰਗ ਕੇ ਉਹਨੂੰ ਲਾਗੂ ਨਹੀਂ ਕੀਤਾ, ਉਹਦੇ ਰੋਸ ਵਜੋਂ ਅੱਜ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਅੱਜ ਅਜਨਾਲਾ ਪੂਰਨ ਰੂਪ ਵਿੱਚ ਬੰਦ ਕੀਤਾ ਗਿਆ ਆ, ਜਿਹਦੇ ਵਿੱਚ ਸਾਨੂੰ ਸਾਡੇ ਦੁਕਾਨਦਾਰ ਭਰਾਵਾਂ ਨੇ ਬਹੁਤ ਦਿਲੀ ਸਹਿਯੋਗ ਦਿੱਤਾ ਆ। ਅੱਜ ਸਾਰਾ ਸ਼ਹਿਰ ਜਿਹੜਾ ਬਿਲਕੁਲ ਅਮਨ ਅਮਾਨ ਨਾਲ ਬੰਦ ਹੋਇਆ। ਐਸਕੇਐਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਇਸ ਬੰਦ ਵਿੱਚ ਸ਼ਾਮਲ ਹੋਈਆਂ ਨੇ। ਔਰ ਸਰਕਾਰ ਜਿਹੜੀ ਹਰਿਆਣਾ ਸਰਕਾਰ ਹੈ, ਜਿਹੜੀ ਸਾਡੇ ਕਿਸਾਨਾਂ ਤੇ ਅੱਤਿਆਚਾਰ ਕਰ ਰਹੀ ਆ, ਬਗੈਰ ਸ਼ਾਂਤਮਈ ਬੈਠੇ ਕਿਸਾਨਾਂ ਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਅੰਨ੍ਹੇਵਾਹ ਸੁੱਟੇ ਜਾ ਰਹੇ ਨੇ, ਉਹਦੇ ਰੋਸ ਵਿੱਚੋਂ ਅਸੀਂ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਆ। ਅੱਜ ਅਜਨਾਲਾ ਸੰਪੂਰਨ ਰੂਪ ਵਿੱਚ ਬੰਦ ਆ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਅਗਲੇ ਦਿਨਾਂ ਵਿੱਚ ਅਗਰ ਸਾਡਾ ਜਿਹੜਾ ਜਿੰਨੀਆਂ ਮੰਗਾਂ ਨੇ ਨਾ ਮੰਨੀਆਂ ਤੇ ਜਿਹੜਾ ਪੰਜਾਬ ਦਾ ਕਿਸਾਨ ਆ, ਸਮੂਹ ਭਾਰਤ ਦਾ ਕਿਸਾਨ ਆ, ਉਹ ਐਸਕੇਐਮ ਦੇ ਸੱਦੇ ਤੇ ਬਾਰਡਰ ਵੱਲ ਬਹੁਤ ਜਲਦੀ ਫਿਰ ਕੂਚ ਕਰੇਗਾ।